ਦੋ ਨਿਊਜ਼ ਨਿਕਲ ਕੇ ਆ ਰਹੀਆਂ ਨੇ ਸਾਹਮਣੇ। ਕੈਨੇਡਾ ਜਾ ਰਹੇ ਹਜ਼ਾਰਾਂ ਭਾਰਤੀਆਂ ਨੂੰ ਦਿੱਲੀ ਏਅਰਪੋਰਟ ਤੋਂ ਵੀ ਵਾਪਸ ਕੀਤਾ ਗਿਆ ਹੈ, ਪਰ ਜੋ ਸਹੀ ਸਲਾਮਤ ਦਿੱਲੀ ਏਅਰਪੋਰਟ ਤੋਂ ਨਿਕਲ ਗਏ, ਉਹਨਾਂ ਨੂੰ ਕੈਨੇਡਾ ਇਮੀਗ੍ਰੇਸ਼ਨ ਨੇ ਕੈਨੇਡਾ ਏਅਰਪੋਰਟ ਤੋਂ ਵਾਪਸ ਇੰਡੀਆ ਨੂੰ ਡਿਪੋਰਟ ਕਰ ਦਿੱਤਾ ਹੈ, ਮਤਲਬ ਕਿ ਵਾਪਸ ਇੰਡੀਆ ਨੂੰ ਭੇਜ ਦਿੱਤਾ ਹੈ। ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਇਹੋ ਕੀ ਵਜ੍ਹਾ ਹੈ ਤੇ ਕਿਹੜੇ ਵੀਜ਼ੇ ਤੇ ਉਹ ਲੋਕ ਕੈਨੇਡਾ ਗਏ ਸੀ। ਤੇ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੋਵੇਗਾ, ਤੁਸੀਂ ਆਪਣੀ ਫਾਈਲ ਨੂੰ ਬਹੁਤ ਵਧੀਆ ਤਰੀਕੇ ਨਾਲ ਲਗਾ ਸਕਦੇ ਹੋ, ਕੈਨੇਡਾ ਵਧੀਆ ਤਰੀਕੇ ਨਾਲ ਜਾ ਸਕਦੇ ਹੋ ਔਰ ਤੁਹਾਨੂੰ ਕੋਈ ਵੀ ਰੁਕਾਵਟ ਨਹੀਂ ਆਏਗੀ। ਸਭ ਤੋਂ ਵੱਡੀ ਚੀਜ਼ ਪੈਸਾ ਹੁੰਦੀ ਹੈ ਜੀ, ਤੁਹਾਡਾ ਪੈਸਾ ਵੀ ਬਿਲਕੁਲ ਵੇਸਟ ਨਹੀਂ ਹੋਵੇਗਾ। ਤਾਂ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਜਰੂਰ ਕਰਿਓ, ਇਸ ਲਈ ਕਿਉਂਕਿ ਮੈਂ ਤੁਹਾਡੇ ਤੱਕ ਬਿਲਕੁਲ ਸਹੀ ਤੇ ਰਾਈਟ ਇਨਫੋਰਮੇਸ਼ਨ ਲੈ ਕੇ ਆਉਣਾ ਹੈ ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਤੁਸੀਂ ਵੀ ਸਾਡਾ ਸਾਥ ਦਿਓ। ਗੱਲ ਕਰਦੇ ਹਾਂ ਜੀ, ਪੰਜ ਸਾਲਾਂ ਦੇ ਲਈ ਬੈਨ ਲੱਗ ਚੁੱਕਿਆ ਕੁਝ ਲੋਕਾਂ ਦੇ ਉੱਤੇ। ਜੇਕਰ ਤੁਹਾਡੀ ਪ੍ਰੋਫਾਈਲ, ਫਸਟ ਆਫ ਆਲ ਗੱਲ ਕਰਦੇ ਹਾਂ ਕਿ ਆਪਾਂ ਸਟੂਡੈਂਟ ਵੀਜ਼ੇ ਦੇ ਉੱਤੇ ਜੋ ਲਗਾ ਰਹੇ ਆ, ਮਾਂ ਪਿਓ ਆਪਣੇ, ਪੇਰੈਂਟਸ ਆਪਣੇ ਆਪਾਂ ਨੂੰ ਪੈਸਾ ਦੇ ਦਿੰਦੇ ਆ ਪੰਦਰਾਂ ਲੱਖ, ਵੀਹ ਲੱਖ, ਪੱਚੀ ਲੱਖ ਜਾਂ ਫਿਰ ਤੀਹ ਲੱਖ, ਪਰ ਏਜੰਟ ਆਪਾਂ ਨੂੰ ਫੇਕ ਆਫਰ ਲੈਟਰ ਮੰਗਾ ਕੇ, ਫੇਕ ਆਫਰ ਲੈਟਰ ਕਾਲਜਸ ਤੋਂ ਮੰਗਾ ਕੇ ਆਪਾਂ ਨੂੰ ਸਟੂਡੈਂਟ ਵੀਜ਼ਾ ਪ੍ਰੋਵਾਈਡ ਕਰ ਦਿੰਦੇ ਆ। ਪਰ ਜਦੋਂ ਉਹਦੀ ਵੈਰੀਫਿਕੇਸ਼ਨ ਹੁੰਦੀ ਆ, ਇੰਡੀਆ ਏਅਰਪੋਰਟ ਤੋਂ ਜਾਂ ਫਿਰ ਦਿੱਲੀ ਏਅਰਪੋਰਟ ਤੋਂ ਆਪਾਂ ਨਿਕਲ ਜਾਂਦੇ ਆ, ਪਰ ਉੱਥੇ ਜਾ ਕੇ ਕੈਨੇਡਾ ਏਅਰਪੋਰਟ ਤੇ ਆਪਾਂ ਫਸ ਜਾਂਦੇ ਆ, ਕਿਉਂਕਿ ਉੱਥੇ some time on the spot ਪੰਦਰਾਂ ਮਿੰਟ ਪਹਿਲਾਂ ਆਪਾਂ ਨੂੰ ਅਨਾਉਂਸਮੈਂਟ ਕੀਤੀ ਜਾਂਦੀ ਕਿ ਤੁਹਾਡੀ ਇੰਟਰਵਿਊ ਹੋਵੇਗੀ। ਔਰ ਇੰਟਰਵਿਊ ਦੌਰਾਨ ਜਦੋਂ ਸਟੂਡੈਂਟ ਤੋਂ ਜਾਂ ਫਿਰ ਬੱਚੇ ਤੋਂ ਨਹੀਂ ਉੱਥੇ ਉਸ ਇੰਟਰਵਿਊ ਨੂੰ ਕਲੀਅਰ ਕੀਤਾ ਜਾਂਦਾ, ਤਾਂ ਫਿਰ ਉਹਦਾ ਬੈਗ ਚੱਕ ਕੇ ਉਹਨੂੰ ਇੰਡੀਆ ਵਾਪਸ ਭੇਜ ਦਿੱਤਾ ਜਾਂਦਾ ਹੈ। ਤੇ ਜੇਕਰ ਤੁਹਾਡਾ ਡਾਕੂਮੈਂਟ ਉਹਨਾਂ ਨੂੰ ਲੱਗਦਾ ਫੁੱਲੀ ਫੇਕ ਆ, ਤੁਹਾਨੂੰ ਪੰਜ ਸਾਲ ਲਈ ਬੈਨ ਕੀਤਾ ਜਾਂਦਾ ਹੈ ਕੈਨੇਡਾ ਦੇ ਲਈ। ਪਰ ਇਹ ਵੀ ਚਾਂਸ ਨਹੀਂ ਕਿ ਤੁਸੀਂ ਛੇਵੇਂ ਸਾਲ ਅਪਲਾਈ ਕਰ ਸਕਦੇ ਹੋ ਆਪਣਾ ਕੈਨੇਡਾ ਦਾ visa. Second is tourist visa. Tourist ਵੀਜ਼ੇ ਤੇ ਵੀ ਸੇਮ ਇਹ ਕੁਛ ਹੀ ਹੋ ਰਿਹਾ ਅੱਜ ਦੀ ਡੇਟ ਦੇ ਵਿੱਚ। ਫੇਕ ਵੀਜ਼ੇ ਲੈ ਕੇ ਇਹਨਾਂ ਨੂੰ ਦਿੱਤੇ ਜਾ ਰਹੇ ਆ। ਫੇਕ ਵੀਜ਼ਾ ਲੈ ਕੇ ਇੰਡੀਆ ਤੋਂ ਤਾਂ ਉਹ ਚਲੇ ਜਾਂਦੇ ਆ ਸਮ ਟਾਈਮ, ਜਿਨ੍ਹਾਂ ਦੀ ਕਿਸਮਤ ਬਾਹਲੀ ਚੰਗੀ ਹੁੰਦੀ ਆ, ਪਰ ਉਹਨਾਂ ਦੀ ਕਿਸਮਤ ਕੈਨੇਡਾ ਜਾ ਕੇ ਮਾੜੀ ਬਣ ਜਾਂਦੀ ਆ। ਉਹਨਾਂ ਦਾ ਵੀ ਸੇਮ ਪ੍ਰੋਸੈਸ ਕੀਤਾ ਗਿਆ ਜੀ, ਪੰਜ ਸਾਲ ਲਈ ਬੈਨ, ਤੇ ਛੇਵੇਂ ਸਾਲ ਵੀ ਜੇਕਰ ਉਹ ਅਪਲਾਈ ਕਰਦੇ ਤਾਂ ਕੋਈ ਸ਼ੋਰਟੀ ਨਹੀਂ ਗੀ ਕੈਨੇਡੀਅਨ ਗੌਰਮੈਂਟ ਕਹਿੰਦੀ ਕਿ ਤੁਹਾਨੂੰ ਅਸੀਂ ਵੀਜ਼ਾ ਦੇਵਾਂਗੇ। ਇਹਨਾਂ ਦੋਵਾਂ ਕੈਟਾਗਰੀ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਆਪਣੇ ਲੋਕਾਂ ਦਾ ਹੁੰਦਾ। ਏਜੰਟਾਂ ਕੋਲੇ ਆਪਾਂ ਫਿਰ ਧਰਨੇ ਲਾਉਣੇ ਆ, ਉਹਨਾਂ ਤੋਂ ਪੈਸੇ ਮੰਗਦੇ ਆ, ਕਿਉਂਕਿ ਆਲਰੇਡੀ ਆਪਣੇ ਪੈਸੇ ਖਰਾਬ ਹੋ ਚੁੱਕੇ ਹੁੰਦੇ ਆ। ਡੇਢ ਦੋ ਲੱਖ ਟਿਕਟ ਦਾ ਖਰਾਬ ਹੋ ਜਾਂਦਾ ਹੈ, ਜੋ ਏਜੰਟ ਨੇ ਲੱਖ, ਦੋ ਲੱਖ, ਢਾਈ ਲੱਖ ਲਿਆ ਹੁੰਦਾ, ਉਹ ਵੀ ਆਪਣਾ ਖਰਾਬ ਹੋ ਜਾਂਦਾ ਹੈ। ਸੋ ਇਹਦੇ ਵਿੱਚ ਸਭ ਤੋਂ ਵੱਡਾ ਲਾਸ ਤੁਹਾਡਾ ਹੀ ਹੈ ਜੀ। ਜਦੋਂ ਵੀ ਤੁਸੀਂ ਬਾਹਰ ਕੈਨੇਡਾ ਫਾਈਲ ਲਗਾ ਰਹੇ ਹੋ, ਚਾਹੇ ਕਿਸੇ ਵੀ ਬੇਸ ਤੇ ਲਗਾ ਰਹੇ ਹੋ, ਉਸ ਦੀ ਵੈਰੀਫਿਕੇਸ਼ਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਸੀਂ ਇੰਡੀਆ ਦੇ ਵਿੱਚੋਂ ਵੈਰੀਫਿਕੇਸ਼ਨ ਨਹੀਂ ਕਰ ਸਕਦੇ, ਕੈਨੇਡਾ ਦੇ ਵਿੱਚ ਸੌ ਡਾਲਰ ਦੇ ਕੇ ਕਿਸੇ ਵੀ ਵਕੀਲ ਤੋਂ ਆਪਣੀ ਵੈਰੀਫਿਕੇਸ਼ਨ ਕਰਵਾ।